ਮਾਨਯੋਗ ਐਸਐਸਪੀ ਸਾਹਿਬ ਜੀ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦੇ ਹੋਏ ਸ਼੍ਰੀ ਦਲਬੀਰ ਸਿੰਘ ਜੀ ਸਿੱਧੂ ਡੀਐਸਪੀ ਸਬਡਿਵੀਜ਼ਨ ਬਾਗਾਪੁਰਾਣਾ ਜੀ ਦੀ ਅਗਵਾਈ ਹੇਠ ਸਾਨੂੰ ਪੁਲਿਸ ਥਾਣਾ ਸਮਰਸਰ ਵਿਖੇ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਮਿਤੀ 24 ਨਵੰਬਰ 2025 ਨੂੰ ਦੌਰਾਨੇ ਗਸ਼ਟ ਸਾਡੇ ਸਹਾਇਕ ਥਾਣੇਦਾਰ ਰਾਜੇਸ਼ ਕੁਮਾਰ ਜੀ ਨੂੰ ਇੱਕ ਮੁਕਬਰ ਦੀ ਇਤਲਾਹ ਉੱਤੇ ਇੱਕ ਨੌਜਵਾਨ ਜੋ ਕਿ ਚੋਰੀ ਦੇ ਮੋਟਰਸਾਈਕਲ ਖਰੀਦ ਕੇ ਵੇਚਣ ਦਾ ਆਦੀ ਸੀ ਜਿਸ ਦਾ ਨਾਮ ਨਵਦੀਪ ਸਿੰਘ ਉਰਫ ਮਾਨ ਉੱਤਰ ਹਰਪ੍ਰੀਤ ਸਿੰਘ ਮਾਨ ਵਾਸੀ ਵਾਗਾ ਪੁਰਾਣਾ ਹੈ ਜਿਸ ਕੋਲੋਂ ਇੱਕ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਬਿਨਾ ਨੰਬਰੀ ਬਿਨਾ ਕਾਗਜ਼ਾਤ ਮੌਕੇ ਤੇ ਬਰਾਮਦ ਕੀਤਾ ਗਿਆ ਜਿਸ ਦੇ ਸਬੰਧ ਵਿੱਚ ਥਾਣਾ ਸਮਾਲਸਰ ਵਿਖੇ ਮੁਕੱਦਮਾ ਨੰਬਰ 164 ਮਿਤੀ 24/11/2025 ਅਧੀਨ ਧਾਰਾ 3032 317/2 ਬੀਐਨਐਸ ਦੇ ਦਰਜ ਕੀਤਾ ਗਿਆ ਬਾਅਦ ਵਿੱਚ ਤਫਤੀਸ਼ ਵਿੱਚ ਇਸ ਤੋਂ ਦੋ ਮੋਟਰਸਾਈਕਲ ਹੋਰ ਜੋ ਕਿ ਇਸਨੇ ਵੈਰੋਕੇ ਰੋਡ ਸਮਾਲ ਸਰ ਵਿਖੇ ਝਾੜੀਆਂ ਵਿੱਚ ਲੁਕਾ ਕੇ ਰੱਖੇ ਸਨ ਉਹਨਾਂ ਨੂੰ ਵੀ ਬਰਾਮਦਤ ਕਰ ਲਿਆ ਗਿਆ ਹੈ ਕੁੱਲ ਤਿੰਨ ਮੋਟਰਸਾਈਕਲ ਜਿਨ੍ਹਾਂ ਵਿੱਚੋਂ ਦੋਸ ਮਾਰਕਾ ਸਪਲੈਂਡਰ ਇੱਕ ਸੀਡੀ ਡੀ ਲਕਸ ਤਿੰਨੋਂ ਬਿਨਾਂ ਕਾਗਜ਼ਾਤ ਦੇ ਬਰਾਮਦਤ ਕਰ ਲਏ ਗਏ ਹਨ ਮਾਮਲੇ ਦੀ ਤਫ਼ਤੀਸ਼ ਅਜੇ ਚੱਲ ਰਹੀ ਹੈ ਜੇ ਹੋਰ ਕੋਈ ਤੱਥ ਸਾਹਮਣੇ ਆਉਂਦਾ ਹੈ ਤਾਂ ਤੁਹਾਨੂੰ ਜਾਣਕਾਰੀ ਦਿੱਤੀ ਜਾਏਗੀ